ਝੂਠੇ ਪੁਲਿਸ ਮੁਕਾਬਲੇ ਦੇ ਇੱਕ ਕੇਸ ਵਿੱਚ ਮੋਹਾਲੀ ਦੀ CBI ਕੋਰਟ ਨੇ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨਤਾਰਨ ਦੀ ਪੁਲਿਸ ਨੇ ਚਾਰ ਪੁਲਿਸ ਮੁਲਾਜ਼ਮਾਂ ਅਤੇ ਤਿੰਨ ਹੋਰਨਾਂ ਨੂੰ ਦੋ ਵੱਖ-ਵੱਖ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਖਤਮ ਕੀਤਾ ਸੀ। ਸਜ਼ਾ ਸੁਣਾਉਣ ਤੋਂ ਬਾਅਦ ਪੀੜਤ ਧਿਰ ਦੇ ਅੱਖਾਂ ਵਿੱਚ ਅੱਥਰੂ ਨਜ਼ਰ ਆਏ।
ਉੱਨੀ ਸੌ ਤਰਾਨਵੇਂ ਮਾਮਲੇ ਦੇ ਵਿੱਚ ਉਮਰ ਕੈਦ ਦੀ ਜਿਹੜੀ ਸਜ਼ਾ ਹੋਈ ਆ, ਕਿੰਨੇ ਮੁਲਜ਼ਮ ਸੀ ਇਹਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ?
ਸਰ, ਅੱਜ ਇਹ ਉੱਨੀ ਸੌ ਤਰਾਨਵੇਂ ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ, ਲਾਈਫ ਇੰਪ੍ਰਿਜ਼ਨਮੈਂਟ। ਜਿਹੜੇ ਪੰਜ ਦੋਸ਼ੀ ਸੀਗੇ ਜੀ, ਤਿੰਨ ਸੌ ਦੋ ਦੇ ਵਿੱਚ, ਇੱਕ ਸੌ ਵੀਹ, ਦੋ ਸੌ ਅਠਾਰਾਂ ਤੇ ਇਹਨਾਂ ਵਿੱਚ ਦੋ ਸੌ ਅਠਾਰਾਂ ਦੇ ਵਿੱਚ ਤਿੰਨ ਸਾਲ ਦੀ ਸੁਣਾਈ ਗਈ ਆ ਤੇ ਟੋਟਲ ਚਾਰ ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ ਅਠਾਰਾਂ ਵੀਹ ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਤੇ ਟੋਟਲ ਦੇ ਵਿੱਚ ਕਿੰਨਿਆਂ ਦੀ ਡੈਥ ਹੋਈ ਹੁਣ ਤੱਕ ਇਹਦੇ ਵਿੱਚ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ ਦਸ ਮੁਲਜ਼ਮ ਸੀਗੇ ਜੀ, ਦਸਾਂ ਦੇ ਵਿੱਚੋਂ ਪੰਜ ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ, ਸੋ ਕੁੱਲ ਪੰਜ ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟਰਾਇਲ ਫੇਸ ਕੀਤਾ ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਫਾਈਨ ਵੀ ਆ?
ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ ਚਾਰ ਲੱਖ ਰੁਪਏ ਹੈ ਜੀ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ ਪੰਜ ਵੀਹ ਲੱਖ।
ਅਹ ਕੀ ਨਾਂ ਜੀ?
ਨਿਸ਼ਾਨ ਸਿੰਘ ਜੀ।
ਕੀ ਲੱਗਦਾ ਸੀ ਤੁਹਾਡਾ ਜੀ?
ਮੇਰਾ ਭਰਾ ਜੀ, ਵੱਡਾ ਭਰਾ ਜੀ, ਦੇਸਾ ਸਿੰਘ।
ਅੱਜ ਸਜ਼ਾ ਹੋਈ ਆ ਤੀਹ ਸਾਲ ਬਾਅਦ, ਤੇਤੀ ਸਾਲ ਬਾਅਦ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਕਹਿਣਾ ਇਹੀ ਚਾਹੁੰਦੇ ਜੀ, ਮਾਤਾ ਵਾ ਉਹਨੂੰ ਸਹਾਇਤਾ ਦਿੱਤੀ ਜਾਵੇ, ਸਾਰੇ ਪਰਿਵਾਰ ਨੂੰ, ਭਰਾ ਦੀ ਨੌਕਰੀ ਭਰਾ ਨੂੰ ਦਿੱਤੀ ਜਾਵੇ ਜੀ। ਬਹੁਤ ਸੰਘਰਸ਼ ਕੀਤਾ ਸੀ, ਰੁਲ ਗਏ ਜੀ ਇਹਦੇ ਮਗਰ। ਅੱਜ ਸਕੂਨ ਮਿਲਿਆ ਸਾਨੂੰ ਉਦਣ ਦਾ ਜੀ ਕੁਝ ਨਾ ਕੁਝ। ਅਸੀਂ ਅੱਗੇ ਤੋਂ ਵੀ ਕਹਿੰਦੇ ਆ, ਹਰ ਇੱਕ ਨਾਲ ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਬੱਚੇ ਬੁੱਚੇ ਕਿੰਨੇ ਆ?
ਬੱਚੇ ਕੁਆਰਾ ਸੀ ਜੀ, ਇਹਦੇ ਵਿਆਹ ਨਹੀਂ ਜੀ। ਅਸੀਂ ਇਹਦੇ ਦੋ ਭਰਾ ਵਾਂ, ਦੋ ਭੈਣਾਂ।
ਯਾਰ, ਇੱਧਰ ਆ ਜਾਓ ਪਿੱਛੇ।
ਤੁਹਾਡੇ ਕੀ ਲੱਗਦੇ ਸੀ?
ਬਲਕਾਰ ਸਿੰਘ ਮੇਰਾ ਘਰ ਵਾਲਾ ਸੀ।
ਕਿਉਂ ਚੱਕਿਆ ਸੀ ਉਹਨੂੰ? ਕੀ ਕੰਮ ਕਰਦੇ ਸੀ?
ਇਹ ਹੈਗੇ ਸੀ ਡਰਾਈਵਰ ਸੀ, ਗਰੁੱਪ ਚਲਾਉਂਦੇ ਸੀ। ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਸੀ, ਕੀ ਨਹੀਂ ਸੀ ਕਰਦੇ ਇਹਨਾਂ ਦੇ ਨਾਲ।
ਕਾਰਨ ਕੀ ਲੱਗਿਆ ਜੋ ਤੁਸੀਂ ਕਿੰਨੇ ਵਿਆਹ ਤੋਂ ਕਿੰਨੇ ਚਿਰ ਬਾਅਦ ਹੋਇਆ?
ਸਾਨੂੰ ਕਾਰਨ ਕੋਈ ਨਹੀਂ ਸੀ ਤੇ ਦਸ ਸਾਲ ਬਾਅਦ ਚਾਰ ਬੱਚੇ ਸੀ ਆਪਣੇ।
ਕਿੰਨੇ ਫਿਰ ਜ਼ਿੰਦਗੀ ਕੱਟੀ?
ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ। ਬਹੁਤ ਮੁਸ਼ਕਲ ਕੱਟੇ।
ਅੱਜ ਉਮਰ ਕੈਦ।
ਸਜ਼ਾ ਹੋਈ ਆ,
ਚਲੋ ਬਹੁਤ, ਹਾਂਜੀ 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 ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ, ਹਾਂਜੀ, ਇਨਸਾਫ ਮਿਲ ਗਿਆ।
ਇਨਸਾਫ ਮਿਲ ਗਿਆ? ਅੰਮ੍ਰਿਤਪਾਲ ਜੇਲ੍ਹ ਚ ਰਹਿਣ।
ਹਾਂਜੀ, ਅੰਮ੍ਰਿਤਪਾਲ ਜੇਲ੍ਹ ਚ ਅਸੀਂ ਬਹੁਤ।
ਗੱਲਬਾਤ ਕਰਦੇ
ਨਹੀਂ ਹੁੰਦੀ।
ਇਹ ਵੀ ਰੋਪੜ ਵਾਲੀ ਹੀ ਲੱਗਦੀ ਮੈਨੂੰ।
ਨਹੀਂ।
ਨਹੀਂ।
ਭਾਈ ਪਿੱਛੇ ਭਾਈ। ਵਾਕਥਰੂ ਕਰਾ ਜਾਂਦੇ, ਵਾਕਥਰੂ ਕਰਾ, ਓਪਨਿੰਗ ਹੋ ਜੂਗੀ। Thank you. ਦਾ ਪੰਜਾਬੀ ਲਿੰਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ ਖੇੜੀ। ਅੱਜ CBI ਕੋਰਟ ਦੇ ਵੱਲੋਂ ਉੱਨੀ ਸੌ ਤਰਾਨਵੇਂ ਦੇ ਵਿੱਚ ਹੋਏ ਇੱਕ ਜਾਅਲੀ ਮੁਕਾਬਲੇ ਦੇ ਵਿੱਚ ਐਸਐਸਪੀ ਸਮੇਤ ਪੰਜ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। CBI ਕੋਰਟ ਮੋਹਾਲੀ ਦੇ ਵਿੱਚ ਤੇ ਸਪੈਸ਼ਲ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਉਹ ਪੀੜਤ ਪਰਿਵਾਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਤੁਹਾਡੀ ਜਿਹੜੀ ਗੱਲਬਾਤ।
ਤੁਹਾਡੇ ਕੀ ਲੱਗਦੇ ਸਨ? ਤੁਹਾਡੇ ਬ੍ਰਦਰ ਸੀਗੇ? ਅੱਛਾ ਅੱਛਾ, ਤੇ ਇਹਨਾਂ ਦੀ ਇਹਨਾਂ ਦੀ ਵਿਆਹ ਨਹੀਂ ਸੀ ਹੋਇਆ? ਕੁਆਰੇ ਸੀਗੇ?
ਆ ਦੇਖੋ, ਪਰਿਵਾਰ ਦਾ ਅੱਜ ਇਹਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਕੋਰਟ ਤੋਂ, ਉਹਨੂੰ ਲੈ ਕੇ ਸੰਤੁਸ਼ਟ ਹੈ, ਪਰ ਪਰਿਵਾਰ ਦੀ ਇਹੀ ਮੰਗ ਹੈ ਕਿ ਅਗਰ ਅ, ਫਾਂਸੀ ਦੀ ਸਜ਼ਾ ਹੁੰਦੀ ਤਾਂ ਹੋਰ ਵਧੀਆ ਸੀਗਾ, ਪਰ ਆਪਾਂ ਗੱਲ।